ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਨਾਲ ਸਾਂਝੀ ਕਰਨ ਜਾ ਰਹੇ ਹਾਂ ਅੰਮ੍ਰਿਤਸਰ ਤੋਂ, ਜਿੱਥੇ ਅੰਮ੍ਰਿਤਸਰ ਦੇ ਲੁਹਾਰਕਾ ਰੋਡ ਦੇ ਉੱਤੇ ਸਿਕਿਉਰਿਟੀ ਗਾਰਡ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ। ਤਾਂ ਦੱਸ ਦਈਏ ਕਿ ਅੰਮ੍ਰਿਤਸਰ ਦੇ ਲੁਹਾਰਕਾ ਰੋਡ ਦੇ ਉੱਤੇ ਸਿਲਵਰ ਰੌਕ ਕਲੋਨੀ ਹੈ, ਜਿਸ ਦੇ ਵਿੱਚ ਸਿਕਿਉਰਿਟੀ ਗਾਰਡ ਦਾ ਕੰਮ ਕਰਦਾ ਸੀ ਨੌਜਵਾਨ, ਜਿਸ ਦਾ ਤੇਜ਼ਧਾਰ ਹਥਿਆਰਾਂ ਦੇ ਨਾਲ ਕਤਲ ਕਰ ਦਿੱਤਾ ਗਿਆ। ਤਾਂ ਤਸਵੀਰਾਂ ਜੋ ਨੇ ਮੌਕੇ ਦੀਆਂ, ਉਹ ਵੀ ਤੁਹਾਨੂੰ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ, ਮੌਕੇ ਦੇ ਉੱਤੇ police ਪ੍ਰਸ਼ਾਸਨ ਵੀ ਪਹੁੰਚਿਆ। police ਦੇ ਵੱਲੋਂ ਲਗਾਤਾਰ ਜਾਂਚ ਕੀਤੀ ਜਾ ਰਹੀ ਹੈ, ਕਾਰਨਾਂ ਦਾ ਪਤਾ ਲਗਾਇਆ ਜਾ ਰਿਹਾ ਹੈ। ਤਾਂ ਉੱਥੇ ਪਰਿਵਾਰਿਕ ਮੈਂਬਰਾਂ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਸ਼ਖਸ ਦਾ ਕਿਸੇ ਔਰਤ ਦੇ ਨਾਲ ਚੱਕਰ ਸੀ, ਜਿਸ ਦੇ ਕਾਰਨ ਅੱਜ ਉਸ ਨੌਜਵਾਨਾਂ ਦੇ ਵੱਲੋਂ ਇਸ ਦਾ ਕਤਲ ਕਰ ਦਿੱਤਾ ਗਿਆ। ਤਾਂ ਦੱਸ ਦਈਏ ਕਿ ਮ੍ਰਿਤਕ ਦੀ ਪਹਿਚਾਣ ਵਰਿੰਦਰ ਸਿੰਘ ਨਾਮ ਤੋਂ ਹੋਈ ਹੈ, ਜੋ ਕਿ ਬਤੌਰ ਸਿਲਵਰ ਰੌਕ ਕਲੋਨੀ ਦੇ ਵਿੱਚ ਸਿਕਿਉਰਿਟੀ ਗਾਰਡ ਦਾ ਕੰਮ ਕਰਦਾ ਸੀ। ਤਾਂ ਅੱਜ ਜਦੋਂ ਕੰਮ ਦੇ ਲਈ ਜਾ ਰਿਹਾ ਸੀ ਤਾਂ ਰਸਤੇ ਦੇ ਵਿੱਚ ਹੀ ਘੇਰ ਕੇ ਉਸ ਦੇ ਉੱਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ, ਉਸ ਦਾ ਕਤਲ ਕਰ ਦਿੱਤਾ ਗਿਆ ਔਰ ਉਸ ਦੀ ਲਾਸ਼ ਨੂੰ ਉੱਥੇ ਹੀ ਸੁੱਟ ਕੇ ਬਦਮਾਸ਼ ਮੌਕੇ ਤੋਂ ਫਰਾਰ ਹੋ ਗਏ। ਤਾਂ ਵੇਖ ਸਕਦੇ ਹੋ ਪਰਿਵਾਰਿਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਤੁਹਾਨੂੰ ਦੱਸ ਦਈਏ ਕਿ ਵਰਿੰਦਰ ਸਿੰਘ ਦੀ ਉਮਰ ਕਰੀਬ ਪੰਤਾਲੀ ਸਾਲ ਦੱਸੀ ਜਾ ਰਹੀ ਹੈ, ਜਿਸ ਦੇ ਚਾਰ ਬੱਚੇ ਨੇ। ਤਾਂ ਅੱਜ ਉਸ ਦੇ ਉੱਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ, ਉਸ ਦਾ ਕਤਲ ਕਰ ਦਿੱਤਾ ਗਿਆ। ਤਾਂ police ਦੇ ਵੱਲੋਂ ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਤਾਂ ਵੇਖ ਸਕਦੇ ਹੋ ਸਿਲਵਰ ਰੌਕ ਕਲੋਨੀ ਦੀ ਇੱਕ ਸੁੰਨਸਾਨ ਜਗ੍ਹਾ ਦੇ ਉੱਤੇ ਉਸ ਨੂੰ ਘੇਰ ਕੇ ਉਸ ਦਾ ਕਤਲ ਕਰ ਦਿੱਤਾ ਗਿਆ। ਤੇਜ਼ਧਾਰ ਹਥਿਆਰਾਂ ਦੇ ਨਾਲ ਵਰਿੰਦਰ ਸਿੰਘ ਦੇ ਉੱਤੇ ਕਈ ਵਾਰ ਕੀਤੇ ਗਏ, ਜਿਸ ਦੇ ਕਾਰਨ ਵਰਿੰਦਰ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਤਾਂ ਉਸ ਦੀ ਲਾਸ਼ ਨੂੰ ਨਾਲ ਲੱਗਦੀ ਪੈਲੀ ਦੇ ਵਿੱਚ ਸੁੱਟ ਕੇ ਬਦਮਾਸ਼ ਉੱਥੋਂ ਫਰਾਰ ਹੋ ਗਏ। ਤਾਂ ਇਸ ਮਾਮਲੇ ਨੂੰ ਲੈ ਕੇ ਪਰਿਵਾਰਿਕ ਮੈਂਬਰਾਂ ਦਾ ਕੀ ਕਹਿਣਾ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਮਰਵਿੰਦਰ ਸਿੰਘ, ਮੈਂ ਉਹਦੀ ਘਰ ਦੀ ਆ।
ਕੀ ਕਾਰਨ ਸੀ ਮਾਰਨ ਦਾ, ਕੋਈ ਪਤਾ ਨਹੀਂ?
ਇਦਾਂ ਹੀ ਜਨਾਨੀ ਦਾ ਚੱਕਰ ਸੀਗਾ। ਇਹਨੂੰ ਬੜਾ ਹੀ ਸਮਝਾਉਂਦੇ ਹਾਂ, ਉਹਨੇ ਧਮਕੀਆਂ ਦਿੱਤੀਆਂ ਸੀ ਵੀ ਮੈਂ ਮਾਰ ਦੇਣਾ, ਤੇ ਮਾਰ ਹੀ ਦਿੱਤਾ ਆ।
ਤੁਹਾਡੇ ਘਰ ਵਾਲੇ ਦਾ ਚੱਕਰ ਹੀ ਕਿਸੇ ਨਾਲ?
ਹਾਂਜੀ ਹਾਂਜੀ, ਕੁੜੀ ਜੋਤੀ ਆ, ਜਨਾਨੀ ਆ, ਕਈਆਂ ਨਾਲ ਖੇ ਖਾਧੀ ਉਹਨੇ। ਉਹਦਾ ਘਰ ਵਾਲਾ ਵੀ ਕਈਆਂ ਨਾਲ ਖੇ ਖਾਧੀ ਆ, ਆਪਣੀ ਸੱਸ ਨਾਲ ਵੀ ਰਿਹਾ ਵਾ। ਉਹਨੇ ਬੇੜਾ ਗਰਕ ਕਰਤਾ ਸਾਡੇ ਘਰ ਦਾ। ਉਹ ਆਂਦਾ ਦਾਤਰ ਆ ਹੋਵੇ, ਉਹਦੇ ਨਾਲ ਹੀ ਦਾਤਰ ਵੱਢ ਵੁੱਢ ਦਿੱਤਾ ਆ।
ਦੇ ਨਾਲ ਮਾਰਿਆ, ਕੁਝ ਪਤਾ?
ਮੈਨੂੰ ਤਾਂ ਫੋਨ ਆਇਆ ਮੇਰੇ ਬੱਚਿਆਂ ਨੂੰ, ਬੱਚਿਆਂ ਨੇ ਫੋਨ ਚੁੱਕਿਆ ਆ, ਵੱਡੇ ਨੇ ਕੀਤਾ ਨਿੱਕੇ ਨੂੰ ਤੇ ਡੈਡੀ ਨੂੰ ਵੱਢ ਗਿਆ ਸੀ, ਉਸੇ ਵੇਲੇ ਆ ਗਏ ਭੱਜ ਕੇ ਇੱਥੇ।
ਕਿੰਨੇ ਕਿੰਨੇ ਜਣੇ ਹੈਗੇ ਸੀ ਜਿਨ੍ਹਾਂ ਦੇ ਵੱਲੋਂ ਵਾਰ ਕੀਤੇ ਗਏ?
ਪਤਾ ਨਹੀਂ ਕਿ ਤਿੰਨ ਜਾਣੇ ਤੇ ਹੋਣਗੇ ਹੀ, ਇਕੱਲੇ ਜਾਣੇ ਦਾ ਤਾਂ ਕੰਮ ਨਹੀਂ ਆ। ਡਿਊਟੀ ਸਿਲਵਰ ਰੌਕ ਚ ਕਰਦੇ ਸੀਗੇ।
ਤੇ ਹੁਣ ਕਿੱਥੇ ਜਾ ਰਹੇ ਸੀ?
ਹੁਣ ਕਿਤੋਂ ਆ ਰਹੇ ਸੀਗੇ।
ਤੇ ਰਾਹ ਦੇ ਵਿੱਚ ਘੇਰ
ਰਾਹ 'ਚ ਘੇਰ ਲਿਆ ਉਹਨਾਂ ਨੇ। ਸਾਢੇ ਪੰਜ ਵਜੇ ਡਿਊਟੀ ਕਰ ਬਹਿਣਾ ਸੀਗਾ। ਹਾਂਜੀ।
ਹੁਣ ਕੀ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਕੋ ਕੀ ਮੰਗ?
ਪ੍ਰਸ਼ਾਸਨ ਤੋਂ ਮੰਗ ਕੀ ਆ ਮੇਰੀ ਗਰੀਬਣੀ ਦੀ, ਉਹਨਾਂ ਨੂੰ ਸਜ਼ਾ ਦਿਓ, ਉਹ ਚਵਲ ਜਨਾਨੀ ਨੂੰ ਇੱਦਾਂ ਹੀ ਵੱਢੋ। ਇਹ ਮੇਰੀ ਹੈਗੀ ਆ ਬੇਨਤੀ। ਜੇ ਤੁਸੀਂ ਇਹ ਕਰ ਸਕਦੇ ਤਾਂ ਠੀਕ ਆ, ਨਹੀਂ ਤਾਂ ਕਿਸੇ ਨੇ ਕੁਛ ਨਹੀਂ ਕਰਨਾ।
ਸਾਡੇ ਵੀਰ ਨੂੰ ਮਾਰਤਾ ਕਿਸੇ ਨੇ।
ਕਿਹਨਾਂ ਨੇ ਮਾਰਿਆ?
ਹਾਏ, ਪਤਾ ਨਹੀਂ ਕੌਣ ਮਾਰ ਗਿਆ ਵਾ ਸਾਡੇ ਭਰਾ ਨੂੰ ਮਾਰਤੇ। ਆ ਵੇਖੋ, ਇੱਥੇ ਹੀ ਵਜ ਮਾਰਿਆ ਵਾ। ਹਾਏ, ਸਾਨੂੰ ਤੇ ਫੋਨ ਗਿਆ ਵਾ ਤੇ ਭੂਆ ਪਾਪਾ ਨੂੰ ਮਾਰਤਾ ਹੀ ਕਿਸੇ ਨੇ।
ਕਿੰਨੇ ਬੱਚੇ ਹੈਗੇ ਸੀ?
ਹਾਏ, ਦੋ ਧੀਆਂ ਜੋ, ਦੋ ਪੁੱਤ ਜੋ। ਹਾਏ, ਚਾਰ ਬੱਚੇ ਵਾ ਤੇ ਆਪ ਲੋਕਾਂ ਦੇ ਘਰਾਂ ਦਾ ਕੰਮ ਕਰਦੀ, ਨਾਲ ਸਿਕਿਉਰਿਟੀ ਗਾਰਡ ਕਰਦਾ ਈ, ਆਪਣਾ ਟਾਈਮ ਪਾਸ ਕਰਦੇ ਸੀ।
ਕਾਰਨ ਕੀ ਸੀ, ਕੋਈ
ਹਾਏ ਭਰਾਵਾ, ਕੋਈ ਪੁੱਛ ਤੂੰ, ਕੋਈ ਪਤਾ ਨਹੀਂ ਓ ਕੀ ਬਣਦਾ ਤੇ ਕੀ ਨਹੀਂ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ?
ਹਾਏ ਅਸੀਂ ਤਾਂ ਹਾਏ ਸਾਡੇ ਭਰਾ ਨੂੰ ਮਾਰਤਾ, ਅਸੀਂ ਤਾਂ ਉਹਨਾਂ ਦਾ ਕੱਖ ਨਾ ਰਵੇ, ਕੱਖ ਨਾ ਰਵੇ। ਸਾਡੇ ਵੀਰ ਨੂੰ ਮਾਰਤਾ, ਉਹਦੇ ਬੱਚੇ ਰੁੱਲ ਜਾਣੇ ਆ। ਅਸੀਂ ਤੇ ਆਨੇ ਜਿਹੜੀ ਜਨਾਨੀ ਨੇ ਕੀਤਾ ਨਾ ਇਹ ਕੰਮ ਕਰਾਇਆ, ਉਹ ਵੀ ਏਦਾਂ ਹੀ ਮੁੱਕੇ, ਉਹ ਏਦਾਂ ਹੀ ਮੁੱਕਣ ਜਿਨ੍ਹਾਂ ਨੇ ਸਾਡੇ ਭਰਾ ਨੂੰ ਮਾਰਿਆ।
ਸਾਨੂੰ ਅੱਜ ਕੰਟਰੋਲ ਰੂਮ ਤੋਂ ਇਤਲਾਹ ਮਿਲੀ ਸੀ ਕਿ ਸਿਲਵਰ ਉਹ ਕਲੋਨੀ ਆ ਲੁਹਾਰਕਾ ਰੋਡ ਤੇ, ਉੱਥੇ ਕਲੋਨੀ ਵਿੱਚ ਇੱਕ ਡੈੱਡ ਬੋਡੀ ਪਈ ਆ ਤੇ ਜਿਸ ਦੀ ਬੁਰੀ ਤਰ੍ਹਾਂ ਕੱਟ ਵੱਢ ਹੋਈ ਆ। ਜੋ ਅਸੀਂ ਮੌਕੇ ਤੇ ਪਹੁੰਚੇ ਆ, ਇਹਦੀ ਜਿਹੜੀ ਸ਼ਨਾਖਤ ਹੋਈ ਆ ਵਰਿੰਦਰ ਸਿੰਘ ਸਨ of Amrik Singh, Gumtala colony ਆ ਲੁਹਾਰਕਾ ਰੋਡ, ਜੋ ਇੱਥੇ ਪਾਸ ਹੀ ਕਲੋਨੀ ਆ। ਇਸ ਸਿਲਵਰ ਉਹ ਕਲੋਨੀ 'ਚ ਅ, ਗੇਟ ਤੇ ਸਿਕਿਉਰਿਟੀ ਗਾਰਡ ਦੀ ਡਿਊਟੀ ਕਰਦਾ ਸੀ ਤੇ ਜੋ ਪਰਿਵਾਰ ਵਾਲੇ ਆ ਕੇ ਮੌਕੇ ਤੇ ਉਹਨਾਂ ਸ਼ਨਾਖਤ ਕਰ ਲਈ ਆ। ਉਹਨਾਂ ਨੇ ਇੱਕ ਵਿਅਕਤੀ ਦੇ ਸ਼ੱਕ ਜ਼ਾਹਰ ਜ਼ਾਹਰ ਕੀਤਾ ਵਾ, ਸੁਖਵਿੰਦਰ ਸਿੰਘ, ਜੋ ਉਹਨਾਂ ਦੀ ਕਲੋਨੀ ਵਿੱਚ ਹੀ ਪਹਿਲਾਂ ਰਹਿੰਦਾ ਸੀ। ਥੋੜ੍ਹੇ ਦਿਨ ਪਹਿਲਾਂ ਹੀ ਜਿਹੜਾ ਉਹ ਮਕਾਨ ਵੇਚ ਕੇ ਕਿਤੇ ਚਲ ਗਿਆ ਵਾ। ਉਹਨਾਂ ਨੇ ਸ਼ੱਕ ਜ਼ਾਹਰ ਕੀਤਾ। ਜੋ ਵੀ ਪਰਿਵਾਰ ਵਾਲੇ ਬਿਆਨ ਲਿਖਾਉਣਗੇ, ਉਸ ਮੁਤਾਬਕ ਜਿਹੜਾ ਵਾ ਇਹਦਾ ਮੁਕੱਦਮਾ ਦਰਜ ਕਰਕੇ ਕਾਰਵਾਈ ਕੀਤੀ ਜਾਊਗੀ।
ਕਤਲ ਦਾ ਕਾਰਨ ਕੀ ਸੀ ਸਰ? ਕਤਲ ਦਾ ਕਾਰਨ ਕੀ ਸੀ?
ਕਾਰਨ ਫਿਲਹਾਲ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ। ਪਰਿਵਾਰ ਵਾਲੇ ਜੋ ਵੀ ਆਪਣੇ ਬਿਆਨ ਲਿਖਾਉਣਗੇ, ਉਸ ਤੋਂ ਬਾਅਦ ਤਫਤੀਸ਼ ਦੌਰਾਨ ਪਤਾ ਲੱਗੂਗਾ ਕਿ ਕਾਰਨ ਕੀ ਸੀ ਇਹਦਾ।
ਕਿੰਨੀ ਉਮਰ ਹੈਗੀ ਸੀ ਉਸ ਨੌਜਵਾਨ?
ਮਰਨ ਵਾਲੇ ਦੀ ਉਮਰ ਪੰਤਾਲੀ ਕੁ ਸਾਲ ਆ, ਜਿਹਦੇ ਤੇ ਸ਼ੱਕ ਜ਼ਾਹਰ ਕਰ ਰਹੇ ਉਹਦੀ ਤਕਰੀਬਨ ਤੀਹ ਕੁ ਸਾਲ ਉਮਰ ਹੈ।
ਸਰ, ਇਹ ਵਿਆਹਿਆ ਸੀ?
ਇਹ ਵਿਆਹ ਸੀ ਜੀ, ਦੋਨੇ ਵਿਆਹ ਸੀ ਜੀ।
ਕੀ ਨਾਮ ਨਾਮ ਕੀ ਸੀ?
ਮਰਨ ਵਾਲੇ ਦਾ ਨਾਮ ਵਰਿੰਦਰ ਸਿੰਘ ਹੈ ਜੀ।
ਤੇ ਸਰ, ਕਿੰਨੇ ਵਜੇ ਦਾ ਵਾਕਿਆ ਹੈ?
ਇਹ ਪੰਜ ਵੱਜ ਕੇ ਪੰਜ ਸਵਾ ਪੰਜ ਦੇ ਕਰੀਬ ਦੀ ਗੱਲ ਲੱਗਦੀ।
police ਵੱਲੋਂ ਕਾਰਵਾਈ ਕੀਤੀ ਜਾ ਰਹੀ?
ਹਾਂਜੀ, ਬਿਲਕੁਲ, ਪਰਿਵਾਰ ਦੇ ਅਸੀਂ ਬਿਆਨ ਹਾਸਲ ਕਰ ਰਹੇ ਹਾਂ। ਸਾਡੀ ਐਫ ਐਸ ਐਲ ਟੀਮ ਵੀ ਆ ਗਈ ਹੈ। ਅਸੀਂ ਮੌਕੇ ਦੇ ਸਬੂਤ ਇਕੱਠੇ ਕਰ ਰਹੇ ਹਾਂ ਤੇ ਇਸ ਸਬੰਧ 'ਚ ਅਸੀਂ ਐਫ ਆਈ ਆਰ ਦਰਜ ਕਰ ਰਹੇ ਹਾਂ ਜੀ।
ਠੀਕ ਹੈ।